ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ ਜਣੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਆਪਾਂ ਖੇਤ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਗੱਲ ਕਰਨੀ ਆ ਦੋਸਤੋ ਆਪਾਂ ਕੈਂਸਰ ਬਾਰੇ ਕਿ ਕੈਂਸਰ ਕਿੱਥੋਂ ਆਇਆ, ਕਿਵੇਂ ਪੈਦਾ ਹੋਇਆ ਤੇ ਇਹਦੇ ਬਚਾਅ ਵਾਸਤੇ ਆਪਾਂ ਕੀ ਕਰ ਸਕਦੇ ਹਾਂ। ਦੋਸਤੋ, ਇਹ ਮੈਂ ਆਪਣੀ ਕਣਕ ਦੇ ਵਿੱਚ ਖੜ੍ਹਾ ਹੋਇਆ, ਤੁਸੀਂ ਦੇਖ ਸਕਦੇ ਹੋ ਕਣਕ ਪਿੱਛੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਨਿਗਾਹ ਮਾਰ ਸਕਦੇ ਹੋ ਤੁਸੀਂ। ਤਾਂ ਦੋਸਤੋ, ਇਹ ਕਣਕ ਦਾ ਬੇਸ਼ੱਕ ਰੰਗ ਆਪਣਾ ਦੂਸਰੀਆਂ ਕਣਕਾਂ ਨਾਲੋਂ ਅਲੱਗ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਪਰ ਦੋਸਤੋ, ਇਹ ਜੋ ਆਪਣੀ ਜ਼ਮੀਨ ਆ, ਆਪਣੀ ਧਰਤੀ ਮਾਤਾ ਆ, ਇਹਦੇ ਵਿੱਚ ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਨੇਕਾਂ ਹੀ ਅਲੱਗ-ਅਲੱਗ ਕੰਪਨੀ ਦੀਆਂ ਜੋ ਖਾਦਾਂ, ਰੇਹਾਂ, ਸਪਰੇਹਾਂ ਜੋ ਵੀ ਆਪਾਂ ਆਪਣੀਆਂ ਫਸਲਾਂ ਦੇ ਵਿੱਚ ਕਰਦੇ ਆ ਰਹੇ ਹਾਂ, ਤਾਂ ਦੋਸਤੋ, ਉਹ ਦਵਾਈਆਂ ਇਸ ਧਰਤੀ ਦੇ ਵਿੱਚ ਮਿਲ ਕੇ ਧਰਤੀ ਨੂੰ ਕੈਂਸਰ ਦਾ ਰੂਪ ਦੇ ਰਹੀਆਂ ਆ। ਤੇ ਇਸ ਧਰਤੀ ਦੇ ਵਿੱਚ ਜੋ ਵੀ ਆਪਾਂ ਫਸਲ ਉਗਾਉਂਦੇ ਹਾਂ ਦੋਸਤੋ, ਤੇ ਉਹ ਫਸਲ ਆਪਾਂ ਖਾਂਦੇ ਹਾਂ, ਆਪਾਂ ਅੱਗੇ ਮੰਡੀਆਂ ਵਿੱਚ ਵੇਚਦੇ ਹਾਂ ਤੇ ਹੋਰ ਪਤਾ ਨਹੀਂ ਅਨੇਕਾਂ ਹੀ ਲੋਕ ਉਸ ਫਸਲ ਨੂੰ ਖਾਂਦੇ ਆ। ਤਾਂ ਦੋਸਤੋ, ਉਹ ਫਸਲ ਖਾਣ ਦੇ ਨਾਲ ਆਪਾਂ ਨੂੰ ਸਰੀਰ ਦੇ ਵਿੱਚ ਅਨੇਕਾਂ ਹੀ ਬਿਮਾਰੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਪੈਦਾ ਹੁੰਦੀਆਂ ਆ, ਜਿਹਦੇ ਵਿੱਚ ਦੋਸਤੋ ਹਰਨੀਆਂ ਦੀ ਸਮੱਸਿਆ, ਰਸੌਲੀਆਂ ਦੀ ਸਮੱਸਿਆ, ਸਰੀਰ ਦੇ ਵਿੱਚ ਗੰਢਾਂ ਦਾ ਬਣਨਾ ਤੇ ਇਸ ਤੋਂ ਇਲਾਵਾ ਹੋਰ ਅਲੱਗ-ਅਲੱਗ ਬਿਮਾਰੀਆਂ ਆਪਣੇ ਸਰੀਰ ਦੇ ਵਿੱਚ ਜੋ ਘੇਰਾ ਕਰਦੀਆਂ ਆ। ਤਾਂ ਦੋਸਤੋ, ਇਹ ਆਪਣਾ ਗਲਤ ਖਾਣ ਪੀਣ ਕਰਕੇ ਹੁੰਦਾ ਆ। ਤਾਂ ਦੋਸਤੋ, ਆਪਾਂ ਕਦੇ ਵੀ ਇਸ ਗੱਲ ਤੇ ਵਿਚਾਰ ਨਹੀਂ ਕਰਦੇ ਕਿ ਆਪਾਂ ਜੋ ਦਵਾਈਆਂ, ਜੋ ਆਪਾਂ ਰੇਹਾਂ ਸਪਰੇਹਾਂ ਆਪਣੀਆਂ ਫਸਲਾਂ ਦੇ ਵਿੱਚ ਪਾ ਰਹੇ ਹਾਂ ਤੇ ਉਹ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਸਰੀਰ ਤੇ ਕਿੰਨਾ ਵੱਡਾ ਜੋ ਆਪਾਂ ਨੂੰ ਨੁਕਸਾਨ ਦੇ ਰਹੀਆਂ ਆ। ਤੇ ਦੋਸਤੋ, ਆਪਾਂ ਤੁਹਾਨੂੰ ਕਣਕਾਂ ਆਪਣੀ ਇਹ ਵੀ ਤੇ ਅਲੱਗ ਜੋ ਹੋਰ ਗੁਆਂਢੀਆਂ ਨੇ ਕਣਕਾਂ ਬੀਜੀਆਂ ਆ, ਉਹ ਤੁਹਾਨੂੰ ਆਪਾਂ ਇੱਕ ਵਾਰ ਜ਼ਰੂਰ ਦਿਖਾਉਂਦੇ ਆ। ਤਾਂ ਕਰੋ ਚੈੱਕ ਦੋਸਤੋ, ਇਹ ਕਣਕ ਆਪਾਂ ਨੇ ਬਿਜਾਈ ਕੀਤੀ ਆ, ਜੋ ਕਿ ਬਿਲਕੁਲ ਆਰਗੈਨਿਕ ਦਵਾਈਆਂ ਨਾਲ ਆਪਾਂ ਬਿਜਾਈ ਕੀਤੀ ਆ, ਤੇ ਇੱਧਰ ਕਣਕ ਗੁਆਂਢੀਆਂ ਦੀ ਆ। ਤੇ ਕਣਕ ਦੇ ਵਿੱਚ ਦੋਸਤੋ ਤੁਹਾਨੂੰ ਅੰਤਰ ਨਜ਼ਰ ਜ਼ਰੂਰ ਆਇਆ ਹੋਣਾ ਆ, ਇਹ ਗੁਆਂਢੀ ਦੀ ਕਣਕ ਤੇ ਇਹ ਆਪਣੀ। ਤੇ ਇਹ ਹੁਣ ਦੋਸਤੋ ਜੋ ਕਣਕ ਆਪਾਂ ਤੁਹਾਨੂੰ ਦਿਖਾਈ ਆ, ਇਹਦੇ ਵਿੱਚ ਅੰਤਰ ਆਉਣਾ ਹੀ ਆਉਣਾ ਆ, ਕਿਉਂਕਿ ਗੁਆਂਢੀ ਨੇ ਭਰ ਭਰ ਕੇ ਗੱਟੇ ਜੋ ਯੂਰੀਆ ਖਾਦ, DAP ਖਾਦ ਬਿਜਾਈ ਟਾਈਮ ਵਰਤੀ ਸੀ, ਪਰ ਨਾਲ ਹੀ ਜੋ ਆਪਾਂ ਤੁਹਾਨੂੰ ਆਪਣੀ ਕਣਕ ਦਿਖਾਈ ਆ, ਉਹਦੇ ਵਿੱਚ ਆਪਾਂ ਨੇ ਬਿਲਕੁਲ ਯੂਰੀਆ ਖਾਦ ਨਹੀਂ ਵਰਤੀ ਕੋਈ, ਆਪਾਂ ਉਹਦੇ ਵਿੱਚ DAP ਖਾਦ ਨਹੀਂ ਵਰਤੀ। ਆਪਾਂ ਜੋ ਦੋਸਤੋ ਦਵਾਈ ਵਰਤੀ ਆ, ਉਹ ਤੁਹਾਨੂੰ ਆਪਾਂ ਦੋਸਤੋ ਕੁਛ ਕੁ ਦਵਾਈ ਆਪਣੇ ਕੋਲ ਹੈਗੀ ਆ, ਜੋ ਅੱਜ ਆਪਾਂ ਇਹਦੀ ਸਪਰੇਅ ਕਰਨ ਲੱਗੇ ਆ ਤੇ ਦਵਾਈ ਲੈ ਕੇ ਆਏ ਆ। ਤਾਂ ਇਹ ਦਵਾਈਆਂ ਦੋਸਤੋ ਆਪਣੇ ਕੋਲ ਕਰੋਪੈਨ ਦਵਾਈ, CNG plus ਦਵਾਈ, ਜੋ ਕਿ ਨੈਚੁਰਲ ਲਾਈਫ ਕੰਪਨੀ ਦੀ ਦੋਸਤੋ ਦਵਾਈ ਆ ਤੇ ਬਿਲਕੁਲ ਆਰਗੈਨਿਕ ਦਵਾਈ ਆ। ਤਾਂ ਪਿਛਲੇ ਦੋਸਤੋ ਆਪਾਂ 2.5 ਸਾਲ ਤੋਂ ਆਪਣੀ ਫਸਲ ਦੇ ਵਿੱਚ ਇਹਨਾਂ ਦਵਾਈਆਂ ਦਾ ਯੂਜ਼ ਕਰਦੇ ਪਏ ਆ, ਜਿਹਦੇ ਨਾਲ ਆਪਣੀ ਫਸਲ ਤੁਹਾਨੂੰ ਦਿਖਾਈ ਆ, ਗੁਆਂਢੀਆਂ ਨਾਲੋਂ ਫਸਲ ਅਲੱਗ ਆ, ਕਿਉਂਕਿ ਆਪਾਂ ਜਦੋਂ ਵੀ ਆਪਣੀ ਫਸਲ ਦੇ ਵਿੱਚ ਯੂਰੀਆ ਨੂੰ ਬਿਲਕੁਲ ਬੰਦ ਕਰਦੇ ਹਾਂ ਤੇ ਫਸਲ ਦਾ ਅੰਤਰ ਜ਼ਰੂਰ ਆਉਂਦਾ ਆ। ਪਰ ਜਦੋਂ ਆਪਾਂ ਆਪਣੀ ਫਸਲ ਦੇ ਵਿੱਚੋਂ ਯੂਰੀਆ ਨੂੰ ਹੌਲੇ ਹੌਲੇ ਘੱਟ ਕਰਦੇ ਹਾਂ ਤਾਂ ਫਿਰ ਆਪਣੀ ਕਣਕ ਗੁਆਂਢੀਆਂ ਦੇ ਬਰਾਬਰ ਕਣਕ ਰਹਿੰਦੀ ਆ। ਬੇਸ਼ੱਕ ਦੀ ਉਹ ਚਾਰ ਗੱਟੇ ਯੂਰੀਆ ਖਾਦ ਪਾ ਲੇ, ਉਹ ਤਿੰਨ ਪਾ ਲੇ ਜਾਂ ਫਿਰ ਪੰਜ ਗੱਟੇ ਯੂਰੀਆ ਪਾ ਲੇ। ਤੇ ਨਾਲ ਆਪਾਂ ਜੋ DAP ਖਾਦ ਪਾਉਂਦੇ ਆ, ਤੇ ਅਗਰ ਗੁਆਂਢੀ DAP ਦਾ ਇੱਕ ਗੱਟਾ ਪਾਉਂਦਾ ਆ, ਤੇ ਦੋਸਤੋ ਆਪਾਂ ਉੱਥੇ 20 ਤੋਂ ਲੈ ਕੇ 25 ਕਿਲੋ ਜੋ DAP ਖਾਦ ਆਪਾਂ ਆਪਣੀ ਫਸਲ ਦੇ ਵਿੱਚ ਪਾ ਸਕਦੇ ਹਾਂ, ਤੇ ਨਾਲ ਆਪਾਂ 250 ml ਕਰੋਪੈਨ ਦਵਾਈ ਆਪਾਂ ਉਹਦੇ ਵਿੱਚ ਪਾ ਸਕਦੇ ਹਾਂ ਤੇ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ। ਤੇ ਇਸ ਤਰ੍ਹਾਂ ਆਪਾਂ ਦੋਸਤੋ ਕੀਤਾ ਸੀ, ਪਰ ਪੂਰੇ 1 ਸਾਲ ਤੋਂ ਜੋ ਆਪਾਂ ਆਪਣੀ ਇਹ ਤੁਹਾਨੂੰ ਕਣਕ ਦਿਖਾਈ, ਇਹਦੇ ਵਿੱਚ ਆਪਾਂ ਨੇ ਕੋਈ ਯੂਰੀਆ, ਕੋਈ DAP ਖਾਦ ਨਹੀਂ ਪਾਈ, ਕਣਕ ਇੱਦਾਂ ਆ। ਤਾਂ ਦੋਸਤੋ, ਇਹ ਦਵਾਈਆਂ ਆਪਾਂ ਜੋ ਤੁਹਾਨੂੰ ਦੋਸਤੋ ਦਿਖਾਈਆਂ ਆ, ਇਹ ਦਵਾਈਆਂ ਹੈਗਾ ਆ ਆਰਗੈਨਿਕ, ਜੋ ਕਿ ਫਸਲ ਆਪਣੀ ਨੂੰ ਤੰਦਰੁਸਤ ਕਰਦੀਆਂ ਆ। ਜਦੋਂ ਆਪਣੀ ਫਸਲ ਤੰਦਰੁਸਤ ਹੋਏਗੀ, ਆਪਣੀ ਜੋ ਧਰਤੀ ਦੇ ਵਿੱਚ ਅਨੇਕਾਂ ਹੀ ਜੋ ਖਾਦਾਂ ਤੇ ਰੇਹਾਂ ਸਪਰੇਹਾਂ ਦੇ ਜੋ ਰੂਪ ਵਿੱਚ ਜ਼ਹਿਰ ਬਣ ਚੁੱਕਿਆ ਆ, ਤਾਂ ਇਹਦਾ ਕੜ ਟੁੱਟਦਾ ਆ ਧਰਤੀ ਦਾ, ਤੇ ਆਹਿਸਤਾ ਆਹਿਸਤਾ ਜਿੰਨੀ ਵੀ ਉਹਦਾ ਕੋਈ ਜ਼ਹਿਰ ਦੀ ਮਾਤਰਾ ਹੈ, ਉਹ ਘੱਟ ਜਾਂਦੀ ਆ। ਤੇ ਇਹ ਦਵਾਈਆਂ ਵਰਤਣ ਦੇ ਨਾਲ ਆਪਣੀ ਫਸਲ ਜੋ ਕਿ ਤੰਦਰੁਸਤ ਹੋ ਜਾਂਦੀ, ਆਪਣੀ ਧਰਤੀ ਤੰਦਰੁਸਤ ਹੋ ਜਾਂਦੀ ਆ। ਤੇ ਇਸ ਕਰਕੇ ਦੋਸਤੋ, ਇਹਨਾਂ ਦਵਾਈਆਂ ਦਾ ਵੱਧ ਤੋਂ ਵੱਧ ਆਪਣੀਆਂ ਫਸਲਾਂ ਦੇ ਵਿੱਚ ਵਰਤੋਂ ਕਰੋ, ਤਾਂ ਜੋ ਆਪਾਂ ਆਪਦੀ ਧਰਤੀ ਨੂੰ, ਆਪਦੀ ਆਪਾਂ ਫਸਲ ਨੂੰ, ਆਪਦੀ ਆਪਾਂ ਨਸਲ ਨੂੰ ਬਚਾ ਸਕੀਏ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਦੋਸਤੋ, ਇਹ ਆਪਣਾ ਉਪਰਾਲਾ ਤੁਹਾਨੂੰ ਕਿੱਦਾਂ ਲੱਗਦਾ ਆ।